ਪਿਛਲੇ 84 ਤੋਂ ਲੈ ਕੇ ਤੇ ਉਦੋਂ ਬਾਅਦ ਸਿੱਖਾਂ ਦੇ ਉੱਤੇ ਬਹੁਤ ਵੱਡਾ ਹੋਰ ਇੱਕ ਕਹਿਰ ਵਾਪਰਿਆ। 2 ਲੱਖ ਦੇ ਨੇੜੇ ਤੇੜੇ ਸਿੱਖ ਨੌਜਵਾਨ ਕੋਹ ਕੋਹ ਕੇ ਕਤਲ ਕਰ ਦਿੱਤੇ ਗਏ ਨੇ ਸਰਕਾਰਾਂ ਵੱਲੋਂ। ਤੇ ਜੇ ਸਿਮਰਨ ਦੇ ਨਾਲ ਕੋਈ ਸੰਵਰਨਾ ਹੁੰਦਾ ਤੇ ਫਿਰ ਸਿਮਰਨ ਨੇ ਇਹਨਾਂ ਸਾਰੇ ਹਾਲਾਤਾਂ ਦਾ ਸੁਧਾਰ ਕਿਉਂ ਨਾ ਕੀਤਾ? ਤੇ ਜਿੱਥੇ ਦਰਬਾਰ ਸਾਹਿਬ ਦੇ ਵਿੱਚ 24 ਘੰਟੇ ਕਿਹਾ ਜਾਂਦਾ ਹੈ ਕੀਰਤਨ ਹੁੰਦਾ ਹੈ, ਉੱਥੇ ਹੀ ਤੋਪਾਂ ਤੱਕ ਗਈਆਂ, ਉੱਥੇ ਹੀ ਟੈਂਕ ਤੱਕ ਗਏ, ਉੱਥੇ ਹੀ ਫੌਜੀ ਜਾ ਕੇ ਸਾਰੇ ਜਿਹੜੇ ਮੰਦੇ ਚੰਗੇ ਕੰਮ ਉਹਨਾਂ ਨੇ ਕਰਨੇ ਸੀ ਸਰਕਾਰੀ ਡਿਊਟੀ ਦੇ ਮੁਤਾਬਕ, ਉਹਨਾਂ ਨੇ ਉਹ ਸਾਰੇ ਕੀਤੇ। ਕਿਸੇ ਸਿਮਰਨ ਨੇ ਸਾਡਾ ਕੁਝ ਨਹੀਂ ਸੰਵਾਰਿਆ। ਇਸੇ ਤਰ੍ਹਾਂ ਹੀ ਨੌਜਵਾਨਾਂ ਦੀ ਕਤਲੋਗਾਰਤ ਹੋਈ ਹੈ, ਕਿਸੇ ਸਿਮਰਨ ਨੇ, ਕਿਸੇ ਕੀਰਤਨ ਨੇ ਸਾਡਾ ਕੁਝ ਨਹੀਂ ਸੰਵਾਰਿਆ। ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਏਡੇ ਵੱਡੇ ਅਹੁਦੇ ਤੇ, ਉਹਨਾਂ ਨੂੰ ਭਾਵੇਂ ਕਿ ਛੋਟਾ ਜਿਹਾ ਤੱਕੜੀ ਵੱਟੇ ਲੈ ਕੇ 13 13 ਕਹਿਣ ਵਾਲਾ ਹਟਵਾਣੀਆ ਬਣਾ ਕੇ ਕਿਤਾਬਾਂ 'ਚ ਪੇਸ਼ ਕਰ ਦਿੱਤਾ ਗਿਆ। ਉਹ ਬਲਕਿ ਪੂਰੇ ਪੰਜਾਬ ਦੇ ਸਿਵਲ ਸਪਲਾਈ ਮਹਿਕਮੇ ਦੇ ਸਭ ਤੋਂ ਵੱਡੇ ਅਫਸਰ ਸੀ, ਹੈੱਡ ਆਫ the department ਸੀ ਪੂਰੇ ਪੰਜਾਬ ਦੇ ਸਿਵਲ ਸਪਲਾਈ ਵਿਭਾਗ ਦੇ।
ਹਾਸੇ ਹਾਸੇ 'ਚ ਇੱਕ ਥਾਂ ਤੇ ਮੈਂ ਕੈਲਗਰੀ ਕਹਿ ਦਿੱਤਾ, ਕੁਝ ਨੌਜਵਾਨ ਔਰ ਬੀਬੀਆਂ ਕਹਿਣ ਲੱਗੇ, ਗਿਆਨੀ ਜੀ ਆਪਣਾ ਸਿਰ ਪੜਵਾਉਣ ਦਾ ਪ੍ਰਬੰਧ ਕਰੀ ਜਿਵੇਂ, ਇਦਾਂ ਨਾ ਕਿਹਾ ਕਰੋ। ਕਿਹਾ ਤਾਂ ਮੈਂ ਘਰੇਲੂ ਮਾਹੌਲ 'ਚ ਹੀ ਸੀ। ਮੈਂ ਕਿਹਾ ਜੇ ਅੱਜ ਭਲਾ ਤੁਸੀਂ ਕਹੀ ਜਾਂਦੇ ਹੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਮਰੱਥ ਸੀ, ਕਰਨ ਕਾਰਨ ਹਾਰ ਸੀ, ਸਟੇਜਾਂ ਤੇ ਜਿਵੇਂ ਬੋਲਿਆ ਜਾਂਦਾ ਹੈ, ਤਾਂ ਜੇ ਅੱਜ ਗੁਰੂ ਨਾਨਕ ਸਾਹਿਬ ਆ ਜਾਣ, ਉਹਨਾਂ ਨੂੰ ਕਹਿ ਦਈਏ ਲਓ ਬਾਬਾ ਜੀ ਆ ਇੱਕ ਇੰਨਾ ਕੁ ਗੁੱਲਾ ਜਿਹਾ ਜਿਹਨੂੰ ਆਪਾਂ ਮੋਬਾਈਲ ਫੋਨ ਕਹਿੰਦੇ ਆ, ਆ ਮਾੜਾ ਜਿਹਾ ਫੋਨ ਕਰ ਲਓ। ਉਹ ਕਹੂਗਾ, ਇਹ ਕੀ ਹੈ ਭਾਈ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਦੇਖਿਆ ਨਹੀਂ ਕਦੇ, ਮੇਰੇ ਹੁੰਦੇ ਤਾਂ ਹੁੰਦਾ ਨਹੀਂ ਸੀ ਪਹਿਲਾਂ ਤਾਂ, ਇਹ ਹੁਣ ਮੈਨੂੰ ਦੱਸ ਦਿਓ ਵੀ ਕਿਵੇਂ ਵਰਤਣਾ ਹੈ। ਤਾਂ ਉਹ ਇਹ ਉਹਨਾਂ ਨੂੰ ਵੀ ਇਹ ਸਿੱਖਣਾ ਪਊਗਾ।
ਨੇ ਪਹਿਲਾਂ ਵੀ ਮੇਰੇ ਤੇ ਬਹੁਤ ਵਾਰੀ ਹਮਲੇ ਕੀਤੇ ਨੇ। ਜਰਮਨੀ 'ਚ ਹੋਇਆ, ਇੰਗਲੈਂਡ 'ਚ ਹੋਇਆ, ਕੈਨੇਡਾ 'ਚ ਹੋਇਆ, ਅਮਰੀਕਾ 'ਚ ਹੋਇਆ। ਇਸ ਤਰ੍ਹਾਂ ਲੁਧਿਆਣਾ DMC 'ਚ 2 ਦਸੰਬਰ ਨੂੰ 9 ਨੂੰ ਉਹ ਵੀ ਹੋਇਆ ਤੇ ਹੁਣ 17 ਅਕਤੂਬਰ 2010 ਨੂੰ।
ਜਦੋਂ ਇਹ ਗੱਲ ਮੈਂ ਕਰ ਹੀ ਰਿਹਾ ਸੀ, ਸੱਚ ਜਾਣਿਓ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੈਨੂੰ ਢਾਹ ਲਿਆ ਫੜ ਕੇ ਉਹਨਾਂ ਨੇ, ਉੱਥੇ ਹੀ ਕੁਟਾਪਾ ਚਾੜ੍ਹਤਾ। ਤੇ ਕਿਉਂਕਿ ਇਹੀ ਜਿਹੀ ਗੱਲ ਕੌਣ ਸੁਣੇ, ਔਰ ਇਹ ਵੀ ਅੱਜ ਤੋਂ ਤਕਰੀਬਨ 27 28 ਸਾਲ ਪਹਿਲਾਂ। ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਹੈ, ਪਰਾਂ ਲਿਜਾ ਕੇ ਕਰੀਏ ਇਹਨੂੰ ਜਿਹੜਾ ਸੂਤ ਕਰਨਾ। ਉਹਨਾਂ ਨੇ ਉੱਥੇ ਹੀ ਕੰਮ ਕਰਨਾ ਸ਼ੁਰੂ ਕਰਤਾ। ਮੇਰੀ ਵੀ ਆਦਤ ਪਈ ਸੀ, ਨਾਲੇ ਮੈਂ ਉਹਨਾਂ ਤੋਂ ਕੁੱਟ ਖਾਈ ਜਾਂਦਾ ਸੀ ਤੇ ਨਾਲੇ ਬੜਬੜ ਕਰੀ ਜਾਂਦਾ ਸੀ ਵਿੱਚ।